ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਚੌਂਕ ਦੇ ਲਗਭਗ ਸਾਰੇ ਦੁਕਾਨਦਾਰ ਵੀਰ, ਸਾਰੇ ਨੁਮਾਇੰਦੇ, ਸਾਰੇ ਪਰਿਵਾਰਾਂ ਦੇ ਮੁਖੀ ਵਿਸ਼ੇਸ਼ ਤੌਰ ਤੇ ਦਮਦਮੀ ਟਕਸਾਲ ਦੇ ਹੈੱਡਕੁਆਟਰ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਵਿਖੇ ਪਹੁੰਚੇ ਹੈ। ਲਗਭਗ 250-300 ਤੋਂ ਉੱਤੇ ਇਹ ਸਾਰੇ ਕਾਰੋਬਾਰੀ ਹੈ ਵਿਚਾਰੇ ਔਰ ਦੁਕਾਨਦਾਰ ਹੈ, ਘਰਾਂ ਪਰਿਵਾਰਾਂ 'ਚ ਮਿਹਨਤਾਂ ਮਜ਼ਦੂਰੀਆਂ ਕਰਨ ਵਾਲੇ ਹੈ।
ਜੀ।
ਪਿਛਲੇ ਲੰਮੇ ਅਰਸੇ ਤੋਂ ਇਹਨਾਂ ਨੂੰ ਕੁਝ ਲੋਕਾਂ ਵੱਲੋਂ ਧਮਕੀਆਂ ਦੇ ਕੇ ਫਿਰੌਤੀਆਂ ਮੰਗਣ ਦੀ, ਇੱਕ ਡਰਾ ਧਮਕਾ ਕੇ ਫਿਰੌਤੀਆਂ ਲੈਣ ਦਾ ਸਿਲਸਿਲਾ ਇੱਥੇ ਸ਼ੁਰੂ ਹੋਇਆ ਹੋਇਆ, ਜਿਸ ਕਰਕੇ ਇੱਥੇ ਬਹੁਤ ਵੱਡਾ ਭੈ ਦਾ ਔਰ ਡਰ ਦਾ ਮਾਹੌਲ ਪੈਦਾ ਹੋਇਆ। ਪਿਛਲੇ ਲੰਮੇ ਅਰਸੇ 'ਚ ਸਿੱਖ ਸੰਘਰਸ਼ ਚੱਲਿਆ, ਦਮਦਮੀ ਟਕਸਾਲ ਦਾ ਹੈੱਡਕੁਆਟਰ ਹੋਣ ਕਰਕੇ ਇੱਥੇ ਕਿਸੇ ਨੂੰ ਤੱਤੀ ਵਾ ਨਹੀਂ ਲੱਗੀ, ਪਰ ਹੁਣ ਇਹ ਇਸ ਵੇਰੀ ਜੋ ਕੁਛ ਹੋਇਆ, ਇਹਦੇ ਨਾਲ ਸਾਨੂੰ ਸਾਰਿਆਂ ਨੂੰ ਬਹੁਤ ਭਾਰੀ ਦੁੱਖ ਹੋਇਆ। ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜਿਹੜੇ ਲੋਕ ਇਹਨਾਂ ਮਿਹਨਤਾਂ ਮੁਸ਼ੱਕਤਾਂ ਕਰਨ ਵਾਲਿਆਂ ਨੂੰ ਫਿਰੌਤੀਆਂ ਦੀ ਧਮਕੀਆਂ ਦੇ ਰਹੇ ਆ, ਉਹ ਤੁਰੰਤ ਆਪਣੀਆਂ ਹਰਕਤਾਂ ਤੋਂ ਬਾਜ਼ ਆਉਣ ਔਰ ਕਿਸੇ ਨੂੰ ਡਰਾ ਕੇ ਧਮਕਾ ਕੇ ਪੈਸੇ ਲੈਣੇ, ਫਿਰੌਤੀ ਮੰਗਣੀ ਜਾਂ ਧਮਕੀ ਦੇਣੀ, ਇਹ ਬਿਲਕੁਲ ਕਿਸੇ ਵੀ ਤਰ੍ਹਾਂ ਬਰਦਾਸ਼ਤ ਨਹੀਂ ਕੀਤਾ ਜਾਊਗਾ। ਔਰ ਅਸੀਂ ਉਹਨਾਂ ਲੋਕਾਂ ਨੂੰ ਤਾੜਨਾ ਕਰਦੇ ਹਾਂ ਕਿ ਉਹ ਆਪਣੀਆਂ ਨਾਪਾਕ ਹਰਕਤਾਂ ਤੋਂ ਬਾਜ਼ ਆਉਣ। ਅੱਜ ਤੋਂ ਬਾਅਦ ਜੇ ਕੋਈ ਇਹੋ ਜਿਹੀ ਹਰਕਤ ਕਰੇਗਾ, ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਸਰਕਾਰ ਤੁਰੰਤ ਉਹਨਾਂ ਅਨਸਰਾਂ ਨੂੰ ਹੱਥ ਪਾਵੇ ਔਰ ਇਹਨਾਂ ਲੋਕਾਂ ਦਾ ਦੁੱਖ ਸੁਣੋ ਆ ਕੇ, ਕਿਵੇਂ ਇਹ ਲੋਕ ਵਿਚਾਰੇ ਘਰਾਂ ਦੇ ਵਿੱਚ ਵੜੇ ਬੈਠੇ ਆ, ਬੱਚੇ ਇਹਨਾਂ ਨੇ ਸਕੂਲਾਂ ਤੋਂ ਹਟਾ ਲਏ, ਕੰਮ ਇਹਨਾਂ ਦੇ ਬੰਦ ਹੋਏ ਪਏ ਆ ਤੇ ਰੋਜੀ ਰਿਜ਼ਕ ਜਿਹੜਾ ਦਿਹਾੜੀ ਨਾਲ ਚੱਲਣਾ ਜਾਂ ਦੁਕਾਨਾਂਦਾਰਾਂ ਤੇ ਦੁਕਾਨਾਂ ਤੇ ਬੈਠ ਕੇ ਉੱਥੇ ਵੀ ਸਹਿਮ ਨਾਲ ਦਿਨ ਕੱਟ ਰਹੇ ਆ। ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਸਰਕਾਰ ਹਰ ਹਾਲਤ ਦੇ ਵਿੱਚ ਇਹਨਾਂ ਲੋਕਾਂ ਨੂੰ ਨੱਥ ਪਾਵੇ, ਬਿਨਾਂ ਦੇਰੀ ਤੋਂ ਪਾਵੇ। ਅਗਰ ਸਰਕਾਰ ਨੇ ਨਾ ਨੱਥ ਪਾਈ, ਨਾ ਇਹ ਗੱਲ ਰੋਕੀ, ਫਿਰ ਅਸੀਂ ਸਾਰੇ ਇਲਾਕੇ ਨੂੰ ਨਾਲ ਲੈ ਕੇ ਕੋਈ ਨਾ ਕੋਈ ਅਗਲੇ ਪ੍ਰੋਗਰਾਮ ਦੀ ਰੂਪਰੇਖਾ ਲਿਖਾਂਗੇ।
ਬਾਬਾ ਜੀ, ਇਲਾਕੇ ਦੇ ਵਿੱਚ ਜਿਹੜੀਆਂ ਦੁਕਾਨਦਾਰਾਂ ਦੇ ਉੱਪਰ ਸਿੱਧੀਆਂ ਗੋਲੀਆਂ ਚਲਾਈਆਂ ਜਾ ਰਹੀਆਂ ਜੀ, ਇੱਕ ਬੜਾ ਵੱਡਾ ਜਿਹੜਾ ਇਹ ਕਹਿਰ ਹੈ ਇੱਕ ਕਿਸਮ ਦਾ।
ਦੇਖੋ, ਇਹ ਕਿਸੇ ਦਾ, ਇਹਨਾਂ ਦਾ ਕੀ ਕਸੂਰ ਹੈ ਵਿਚਾਰਿਆਂ ਦਾ? ਇਹਨਾਂ ਨੇ ਕਿਸੇ ਦਾ ਨੁਕਸਾਨ ਨਹੀਂ ਕੀਤਾ, ਕਿਸੇ ਦਾ ਪੈਸਾ ਨਹੀਂ ਲੁੱਟਿਆ, ਕੋਈ ਜਾਨੀ ਨਹੀਂ ਮਾਰਿਆ, ਇਹਨਾਂ ਤੇ ਕਿਉਂ ਇਹ ਗੱਲ ਹੋ ਰਹੀ ਹੈ? ਇਹ ਡਰਾ ਧਮਕਾ ਕੇ ਪੈਸੇ ਲੈਣ ਵਾਸਤੇ ਸਾਰਾ ਕੁਝ ਕੀਤਾ ਜਾ ਰਿਹਾ। ਇਸ ਕਰਕੇ ਉਹਨਾਂ ਗਲਤ ਅਨਸਰਾਂ ਨੂੰ ਵੀ ਅਸੀਂ ਸਖਤ ਤਾੜਨਾ ਕਰਦੇ ਹਾਂ। ਸਰਕਾਰ ਨੂੰ ਵੀ ਇਸ ਗੱਲ ਦੀ ਸਖਤ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਬਿਨਾਂ ਦੇਰੀ ਤੋਂ ਇਹਨਾਂ ਲੋਕਾਂ ਦਾ ਇਹ ਜਿਹੜਾ ਦੁੱਖ ਹੈ, ਇਹ ਜਿਹੜਾ ਮਸਲਾ, ਇਹਦਾ ਹੱਲ ਕਰੋ।
ਬਾਬਾ ਜੀ, ਦੁਕਾਨਦਾਰਾਂ ਨੂੰ ਵੀ ਕੋਈ ਤੁਸੀਂ ਸੁਨੇਹਾ ਦੇਣਾ ਚਾਹੋਗੇ?
ਮੈਂ ਦੁਕਾਨਦਾਰ ਵੀਰਾਂ ਨੂੰ, ਚੌਂਕ ਵਾਲਿਆਂ ਨੂੰ, ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਣੇ ਬੱਚੇ ਜਿਹੜੇ ਸਕੂਲਾਂ ਚੋਂ ਹਟਾਏ, ਦੁਬਾਰਾ ਸਕੂਲਾਂ 'ਚ ਪਾਓ ਔਰ ਚੜ੍ਹਦੀ ਕਲਾ ਨਾਲ, ਦ੍ਰਿੜਤਾ ਨਾਲ ਰਹੋ। ਆਪਾਂ ਡਟ ਕੇ ਇਹਨਾਂ ਲੋਕਾਂ ਨੂੰ ਮੂੰਹ ਤੋੜ ਜਵਾਬ ਦੇਣਾ ਤੇ ਸਹਿਮ ਦੇ ਸਾਏ ਥੱਲੋਂ ਬਾਹਰ ਆਈਏ। ਦਮਦਮੀ ਟਕਸਾਲ ਤੁਹਾਡੇ ਨਾਲ ਪਹਿਲਾਂ ਵੀ ਖੜੀ ਸੀ, ਅੱਜ ਵੀ ਖੜੀ ਆ, ਅੱਗੇ ਵੀ ਖੜੀ ਹੈ। ਸੋ ਦਮਦਮੀ ਟਕਸਾਲ ਤੁਹਾਡਾ ਹਰ ਤਰ੍ਹਾਂ ਦਾ ਸਹਿਯੋਗ ਦੇਊ।